ਸਾਡੇ ਨਾਲ ਜੁੜ ਚੁੱਕੇ ਨੇ ਸੋਸ਼ਲ ਐਕਟਿਵਿਸਟ ਲੱਖਾ ਸਿੰਘ ਸਿਧਾਣਾ, ਜਿਨ੍ਹਾਂ ਵੱਲੋਂ ਅੱਜ ਕਾਲੇ ਪਾਣੀ ਦਾ ਮੋਰਚਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਲੁਧਿਆਣਾ ਦੇ ਵਿੱਚ, ਤੇ ਅੱਜ ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਇੱਥੇ ਕਾਫੀ ਗਹਿਮਾ ਗਹਿਮੀ ਹੋਈ ਹੈ ਤੇ ਉਹਦੇ ਬਾਰੇ ਜਾਣਕਾਰੀ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਬਾਈ ਪ੍ਰੈਸ ਕਾਨਫਰੰਸ 'ਚ ਬੜੇ ਤਲਖ ਤੇਵਰ ਸੀਗੇ ਤੁਹਾਡੇ, ਕੀ ਵਜ੍ਹਾ ਰਹੀ?
ਤਲਖ ਤੇਵਰ ਨਾ ਯਾਰ, ਤੁਸੀਂ ਹੱਦ ਹੋ ਗਈ ਯਾਰ, ਜਮੀ ਸਾਹ ਘੁੱਟ ਰਹੇ ਹੋ ਯਾਰ। ਅੱਜ ਇੱਥੇ ਲੁਧਿਆਣਾ DCP ਕਹਿ ਰਿਹਾ ਕਿ ਬੁਲਾ ਕੇ ਸਾਡੀ ਟੀਮ ਦੇ ਮੈਂਬਰਾਂ ਨੂੰ ਕਿ ਤੁਹਾਨੂੰ ਉੱਥੇ ਅਸੀਂ ਜੀ ਪ੍ਰੈੱਸ ਕਾਨਫਰੰਸ ਨਹੀਂ ਕਰਨ ਦੇਣੀ। ਕਿਉਂ ਬਈ?
ਹੂੰ
ਸਾਨੂੰ ਬੋਲਣ ਦਾ ਵੀ ਹੱਕ ਨਹੀਂ? ਸੜਕ ਰੋਕੀ ਹੈ, ਕੋਈ ਧਰਨਾ ਕਰ ਲਾ ਰਹੇ ਹਾਂ।
ਹੂੰ
ਹਾਲਾਂਕਿ ਅਸੀਂ ਪਹਿਲਾਂ ਹੀ ਇਹ ਕਹਿ ਤਾ ਸੀ ਵੀ ਅਸੀਂ 1 ਤਰੀਕ ਨੂੰ ਇੱਥੇ ਬੈਠਣਾ ਸੀ, ਇੱਥੋਂ ਬੰਦ ਨੂੰ ਜਾਣਾ ਸੀ ਮਾਰਨ।
ਹੂੰ ਹੂੰ ਹੂੰ
ਅਸੀਂ ਉਹ ਅੱਗੇ ਪਾ ਰਹੇ ਹਾਂ ਇਸ ਕਰਕੇ ਕਿ ਵੋਟਾਂ ਆ ਗਈਆਂ, ਝੋਨੇ ਦੀ ਵਾਢੀ ਆ ਗਈ।
ਬਿਲਕੁਲ ਬਿਲਕੁਲ ਬਿਲਕੁਲ
ਅਗਲੀ ਗੱਲ, NGT ਦਾ ਆਰਡਰ ਹੋ ਗਿਆ, ਪ੍ਰਦੂਸ਼ਣ ਬੋਰਡ ਪੰਜਾਬ ਦਾ ਆਰਡਰ ਹੋ ਗਿਆ, ਪ੍ਰਦੂਸ਼ਣ ਬੋਰਡ ਸੈਂਟਰ ਦਾ ਆਰਡਰ ਹੋ ਗਿਆ ਵੀ ਇਹ ਬੰਦ ਕਰ ਦਿਓ ਜ਼ਹਿਰਾਂ।
ਬਿਲਕੁਲ ਬਿਲਕੁਲ
ਉਹਨਾਂ ਨੂੰ 8 ਦਿਨ ਹੋ ਗਏ, ਉਹਨੂੰ ਕੋਈ ਲਾਗੂ ਨਹੀਂ ਕਰਾ ਰਿਹਾ।
ਉਹਨਾਂ ਨੇ
ਅਸੀਂ CP ਲੁਧਿਆਣੇ ਨੂੰ ਮਿਲਦੇ ਹਾਂ, ਅਸੀਂ SHO Tibba ਨੂੰ ਮਿਲਦੇ ਹਾਂ ਕਿ ਆਹ ਆਰਡਰ ਆ ਜਨਾਬ ਤੇ ਆਹ ਗੈਰ ਕਾਨੂੰਨੀ ਤੌਰ ਤੇ ਪਾਣੀ ਜ਼ਹਿਰ ਪਾਈ ਜਾ ਰਿਹਾ। 9 ਕਰੋੜ ਲੀਟਰ ਇੱਕ ਦਿਨ ਦੇ ਵਿੱਚ, ਜਿਹੜੀ 300 ਡਾਈਂਗ ਆ, ਇੱਕ ਦਿਨ ਦੇ ਵਿੱਚ ਜ਼ਹਿਰ ਪਾ ਦਿੰਦੀ ਆ ਬੁੱਢੇ ਦਰਿਆ 'ਚ। 9 ਕਰੋੜ ਲੀਟਰ ਪਹਿਲਾਂ ਧਰਤੀ ਹੇਠੋਂ ਕੱਢਦੇ ਆ, ਪਾਣੀ ਵੀ ਮੁਕਾ ਰਹੇ ਆ ਤੇ ਉਹਨੂੰ ਜ਼ਹਿਰ ਬਣਾ ਕੇ ਕੈਮੀਕਲ ਪਾ ਕੇ ਦਰਿਆ 'ਚ ਪਾ ਰਹੇ ਆ ਤੇ ਸਾਨੂੰ ਮਾਰ ਰਹੇ ਆ।
9 ਕਰੋੜ। ਬਿਲਕੁਲ। ਉੱਪਰਲਾ ਪਾਣੀ ਵੀ ਦੂਸਰਾ। ਬਿਲਕੁਲ।
ਜਵਾਕਾਂ ਨੂੰ ਕੈਂਸਰ, ਹੱਡੀਆਂ ਕਿਡਨੀਆਂ ਫੇਲ, ਹੱਡੀਆਂ ਖੁਰ ਚੱਲੀਆਂ, ਕਾਲਾ ਪੀਲੀਆ ਹੋ ਗਿਆ, ਸ਼ੂਗਰ ਹੋ ਚੱਲੇ, ਮਰ ਚੱਲੇ ਲੋਕ ਤਾਂ ਯਾਰ।
ਹੂੰ ਹੂੰ ਬਿਲਕੁਲ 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 ਸਹੀ ਗੱਲ ਹੈ।
ਤੇ ਇੱਥੇ ਜ਼ਬਾਨਬੰਦੀ ਹੋ ਰਹੀ ਹੈ ਸਾਡੀ।
ਹੂੰ
ਅੱਜ ਕਹਿੰਦੇ ਨਾ ਜੀ, ਇੱਥੇ DCP ਕਹਿੰਦਾ ਨਾ ਨਾ ਉੱਥੇ ਨਹੀਂ। ਲੈ ਕਿਉਂ ਬਈ?
ਹੂੰ
ਐਂ ਤੁਸੀਂ ਕੱਲ੍ਹ ਨੂੰ ਕਹੋਗੇ ਅਸੀਂ ਤੁਹਾਨੂੰ ਘਰੋਂ ਨਹੀਂ ਨਿਕਲਣ ਦੇਣਾ, ਅਸੀਂ ਤੁਹਾਨੂੰ ਰੋਟੀ ਅੱਧੀ ਖਾਣ ਦੇਵਾਂਗੇ, ਤੁਹਾਨੂੰ ਪਾਣੀ ਨਹੀਂ, ਅਸੀਂ ਤਾਂ ਗਲਾਸ ਨਹੀਂ ਪੀਣ ਦੇਣਾ, ਘੁੱਟ ਪੀਣ ਦੇਵਾਂਗੇ।
ਬਿਲਕੁਲ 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 ਬਿਲਕੁਲ। ਹੂੰ
ਥੋੜ੍ਹਾ ਰਾਹ ਚੱਲੂਗਾ। ਤੁਸੀਂ ਪਰਚਾ ਕਰੋ, ਡਾਂਗਾ ਮਾਰੋ, ਜੇ ਜੋ ਤੁਹਾਡੇ ਦਿਲ ਚਾਹੁੰਦਾ ਕਰੋ। ਅਸੀਂ ਮਾੜਾ ਕੰਮ, ਅਸੀਂ ਨਸ਼ਾ ਵੇਚ ਰਹੇ ਹਾਂ, ਉਹ ਫੜੇ ਨਹੀਂ ਜਾਂਦੇ।
ਹੂੰ
ਮੈਂ DCP ਲੁਧਿਆਣਾ ਨੂੰ ਪੁੱਛਣਾ ਚਾਹੁੰਦਾ, ਕਿੰਨਾ ਕੁ ਨਸ਼ਾ ਫੜਦਾ ਲੁਧਿਆਣੇ ਚੋਂ?
ਹੂੰ
ਸ਼ਰੇਆਮ ਵਿਕਦਾ ਪੰਜਾਬ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਕਮਾਂਟਲਾਂ ਦੇ ਹਿਸਾਬ ਨਾਲ ਵਿਕਦਾ, ਕਿਹਨੇ ਫੜ ਲਿਆ?
ਹੂੰ
ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਕੇ, 12 12 15 15 ਸਾਲ ਦੇ ਜਵਾਕ ਮਰ ਰਹੇ ਆ, ਫੜ ਲਏ? ਰੋਜ਼ ਕਤਲ ਹੁੰਦੇ ਆ ਗੋਲੀਆਂ ਵੱਜਦੀਆਂ, ਫੜ ਲਿਆ?
ਹੂੰ
ਤੁਸੀਂ ਤਾਂ ਇੱਥੇ ਬਹਾ ਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਦਿੰਦੇ ਆ, ਹੈਂ ਤੁਹਾਡੇ ਖਰੜ ਸੀ ਸਟਾਫ ਦੇ ਵਿੱਚ।
ਠੀਕ ਹੈ। ਹੂੰ
ਤੇ ਅਸੀਂ ਜੇ ਨੇਕ ਨੀਤੀ ਦਾ ਕੰਮ ਕਰਨ ਚੱਲੇ ਆ, ਮੈਨੂੰ ਇਹ ਪੁੱਛਣਾ ਚਾਹੁੰਦਾ ਮੈਂ ਪੁਲਿਸ ਮੁਲਾਜ਼ਮਾਂ ਨੂੰ, ਪੁਲਿਸ ਅਫਸਰਾਂ ਨੂੰ, ਤੁਸੀਂ ਪਾਣੀ ਨਹੀਂ ਪੀਂਦੇ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੇ ਜਵਾਕ ਨਹੀਂ ਪੀਂਦੇ? ਤੁਸੀਂ ਵੀ ਪੀਂਦੇ ਹੋ ਯਾਰ, ਤੁਸੀਂ ਇੱਥੇ ਹੀ ਰਹਿਣਾ ਯਾਰ, ਤੁਸੀਂ ਐਸੇ ਹਵਾ 'ਚ ਸਾਹ ਲੈਣਾ, ਐਸੇ ਧਰਤੀ 'ਚ ਉੱਗਿਆ ਹੋਇਆ ਅਨਾਜ ਖਾਣਾ ਯਾਰ।
ਹੂੰ
ਜੋ ਜ਼ਹਿਰ ਖਾ ਕੇ ਤੁਸੀਂ ਬਚ ਜਾਓਗੇ? ਅਸੀਂ ਮਾੜਾ ਕੰਮ ਕਰ ਰਹੇ ਹਾਂ?
ਬਿਲਕੁਲ।
ਪੰਦਰੋਂ ਤੁਸੀਂ ਕਹਿੰਦੇ ਅਸੀਂ ਤੁਹਾਨੂੰ ਪ੍ਰੈੱਸ ਕਾਨਫਰੰਸ ਵੀ ਨਹੀਂ ਕਰਨ ਦੇਣੀ। ਤਾਂ ਮੇਰੇ ਤੇਵਰ ਜਿਹੜੇ ਤਲਕ ਸੀ ਵੀ ਤੁਸੀਂ ਇਹ ਤਾਂ ਗੱਲ ਛੱਡੋ।
ਹੂੰ
ਅਸੀਂ 3 ਦਸੰਬਰ ਨੂੰ ਐਲਾਨ ਕੀਤਾ ਸ਼ਰੇਆਮ ਚਿੱਟੇ ਦਾ ਨਾਂ ਕੇ।
ਉਹੀ ਮੈਂ ਗੱਲ ਕਰਨ ਲੱਗਿਆ ਸੀ ਲੱਖੇ ਬਾਈ, ਹੁਣ ਜਿਹੜਾ ਅੱਜ ਆਪਣਾ ਪਰ ਐਲਾਨ ਇਹ ਸੀਗਾ ਕਿ ਵੀ ਅੱਜ ਅਸੀਂ ਇੱਥੇ ਬੈਠਾਂਗੇ, ਇਹਨੂੰ ਹੁਣ ਆਪਾਂ 3 ਦਸੰਬਰ ਤੇ ਪਾਇਆ, ਉਹਦੇ ਪਿੱਛੇ ਕੀ ਵਜ੍ਹਾ ਰਹੀ ਹੈ?
ਉਹਦੇ ਪਿੱਛੇ ਕਈ ਵਜ੍ਹਾ।
ਹੂੰ
ਪਹਿਲੀ ਵਜ੍ਹਾ ਤਾਂ ਵੋਟਾਂ, ਲੋਕ ਤਾਂ ਪੂਛਾਂ ਚੱਕੀ ਫਿਰਦੇ ਆ, ਕਿੱਲਾ ਵੇਚਤਾ, ਕਿਸੇ ਨੇ ਗਹਿਣੇ ਕਰਤੀ, ਕਿਸੇ ਨੇ ਬੈ ਕਰਤੀ, ਕਿਸੇ ਨੇ ਵਿਆਜੂ ਚੱਕ ਲਏ, ਕਿਸੇ ਨੇ 2 ਕਰੋੜ ਦੀ ਬੋਲੀ ਲਾਤੀ, ਕਿਸੇ ਨੇ 50 ਲੱਖ ਦੀ ਲਾਤੀ।
ਹੂੰ ਪੰਚਾਇਤੀ 2-2 ਕਰੋੜ
ਲੋਕ ਤਾਂ ਡਾਂਗਾਂ ਚੱਕ ਧਰੀਆਂ ਮੋਢਿਆਂ ਸਿਰ ਪਾੜਨ ਨੂੰ ਫਿਰਦੇ ਆ, ਗੋਲੀਆਂ ਮਾਰ ਕੇ ਕਤਲ ਕਰਨ ਨੂੰ ਫਿਰਦੇ ਆ, ਊਈਂ ਖਾਮਖਾਈ ਸਿੰਘ ਫਸਾਈ ਫਿਰਦੇ, ਨਾ ਕੱਢਣ ਨੂੰ ਨਾ ਪਾਉਣ ਨੂੰ।
ਸਹੀ ਗੱਲ।
ਜੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਓਏ ਇਹ ਲੜਾਈ ਨਹੀਂ ਆ ਤੁਹਾਡੀ, ਤੁਹਾਡੀ ਲੜਾਈ ਆ ਨਸ਼ਿਆਂ ਦੇ ਖਿਲਾਫ। ਤੁਹਾਡੀ ਲੜਾਈ ਸੀ ਪਾਣੀਆਂ 'ਚ ਪਾ ਰਹੀਆਂ ਜ਼ਹਿਰਾਂ ਦੇ ਖਿਲਾਫ। ਤੁਹਾਡੀ ਲੜਾਈ ਸੀ ਕਿਸਾਨੀ ਮਜ਼ਦੂਰੀ ਬਚਾਉਣ ਲਈ, ਪ੍ਰਵਾਸ ਰੋਕਣ ਲਈ। ਤੁਹਾਡੀਆਂ ਲੜਾਈਆਂ ਇਹ ਨਹੀਂ ਓਏ, ਇਹ ਲੜਾਈ ਨੂੰ ਮੁੱਖ ਰੱਖ ਕੇ ਜੇ ਅੱਜ ਪੰਜਾਬ ਦੇ ਲੋਕ ਬਾਈਕਾਟ ਕਰਦੇ ਤੇ ਸਰਪੰਚੀ ਚੋਣਾਂ ਦਾ ਬਾਈਕਾਟ ਆ, ਸਰਕਾਰ ਗੋਡਿਆਂ ਭਾਰ ਆਉਂਦੀ ਨਾ। ਇਹ ਤਾਂ ਝੋਲੀ ਚੱਕ ਬਣ ਜਾਂਦੇ ਉਹਦੀ, ਮੈਂ ਬਾਦਲ ਵਾਲਾ, ਮੈਂ ਬੌਕਰ ਵਾਲਾ ਤੇ ਮੈਂ ਪੰਜੇ ਵਾਲਾ, ਐ ਪੂਰਾ ਤਣੀਆਂ ਤਣੋਂ ਤਣੀ ਹੋਏ ਖੜਦੇ ਆ ਪਿੰਡਾਂ 'ਚ। ਫਿਰ ਕਹਿਣਗੇ ਜੀ ਫਾਹਾ ਲੈ ਲਿਆ ਜੀ, ਗਲ 'ਚ ਰੱਸਾ ਪਾ ਲਿਆ, ਮਰ ਗਿਆ ਜੀ, ਖੁਦਕੁਸ਼ੀ ਕਰ ਗਿਆ। ਪੁੱਛਦੇ ਆ ਕਿਉਂ? ਸਰਕਾਰ ਤੋਂ ਮੁਆਵਜ਼ਾ ਮੰਗਦੇ। ਕਾਹਦਾ ਜੀ? ਇਹ ਜੀ ਕਰਜ਼ਾ ਚੜ੍ਹ ਗਿਆ। ਕਰਜ਼ਾ ਚੜ੍ਹਨਾ ਹੀ ਹੈ, ਪਿਆ ਦਿਓ ਲੋਕਾਂ ਨੂੰ ਦਾਰੂ। ਲੂੰਬਾ ਜੀ, ਗੁਰੂਆਂ ਪੀਰਾਂ ਦੀ ਧਰਤੀ, ਅਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ, ਗੁਰੂ ਨਾਨਕ ਦੇ ਸਿੱਖ ਹੈ।
ਬਿਲਕੁਲ,
ਸਭ ਤੋਂ ਵੱਧ ਰੈਵਨਿਊ, ਸਭ ਤੋਂ ਵੱਧ ਪੈਸਾ ਪੂਰੇ ਭਾਰਤ ਦੇ ਵਿੱਚੋਂ ਸ਼ਰਾਬ ਦੇ ਵਿੱਚੋਂ, ਦਾਰੂ ਦੇ ਵਿੱਚੋਂ ਪੰਜਾਬ ਨੂੰ ਇਕੱਠਾ ਹੋ ਰਿਹਾ।
ਇਸੇ 'ਚ ਗੱਲ ਆਈ, ਅਸੀਂ ਨਾਨਕ ਦੇਵ ਜੀ ਦੇ ਪੁੱਤ ਆਂ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨਾਂ ਦਾ ਹੀ ਹੁਕਮ ਸੀਗਾ ਸਾਨੂੰ ਗੁਰੂ ਗ੍ਰੰਥ ਸਾਹਿਬ।
ਕਿੱਡੀ ਬਦਕਿਸਮਤੀ ਹੈ। ਬਾਹਲੇ ਕਹਿਣਗੇ ਲੱਖਾ ਸਿਆਂ ਤੂੰ ਤਾਂ ਬਾਈ ਫਸਣਾ ਹੀ ਆ, ਤੂੰ ਤਾਂ ਜੇਲ੍ਹ ਜਾਣਾ, ਤੈਨੂੰ ਸਰਕਾਰ ਨੇ ਟੰਗ ਦੇਣਾ। ਚੱਲ ਮੈਨੂੰ ਤਾਂ ਟੰਗ ਦੇਣਗੇ, ਮੈਂ ਲੜਦਾ ਟੰਗਿਆ ਜਾਊਂ, ਤੂੰ ਟੰਗਿਆ ਜਾਏਗਾ, ਆਪਾਂ ਟੰਗੇ ਜਾਵਾਂਗੇ।
ਬਿਲਕੁਲ, ਮੈਨੂੰ ਵੀ
ਤੁਸੀਂ ਕੀ ਕਰੋਗੇ? ਬਚ ਜਾਓਗੇ?
ਬਚਣਾ ਉਹਨਾਂ ਨੇ ਵੀ ਨਹੀਂ।
ਤੁਹਾਡੇ ਜਵਾਕ ਨੂੰ 12-15 ਸਾਲ ਨੂੰ ਚਿੱਟਾ ਮਾਰੂ, ਉਦੋਂ ਬਚ ਗਿਆ, ਜ਼ਹਿਰ ਵਾਲਾ ਪਾਣੀ ਮਾਰੂ। ਜਾ ਕੇ ਦੇਖੋ ਤੁਸੀਂ ਆਹ ਸਾਰਾ ਕਿਵੇਂ ਮਰਦੇ ਆ ਤੁਸੀਂ ਪਾਣੀ ਨਾਲ, ਇਹੀ ਮਾਰ ਦੂ ਤੁਹਾਨੂੰ। ਲੈ ਲਓ ਦਾਣੇ, ਫਿਰ ਉਹਦੇ ਚੇਤੇ ਕਰੋ ਸਾਡੇ ਵਰਗਿਆਂ ਨੂੰ ਵੀ ਹਾਂ ਕੋਈ ਬੰਦੇ ਉੱਠ ਕੇ ਰੌਲਾ ਪਾਉਂਦੇ ਫਿਰਦੇ, ਅਸੀਂ ਉਦੋਂ ਜਾਗੇ ਨਹੀਂ। ਜਿਹੜਾ ਬੰਦਾ ਅੱਜ ਦੇ ਜ਼ਮਾਨੇ 'ਚ ਇਹ ਕਹਿੰਦਾ ਵੀ ਮੈਂ ਕਬੀਲਦਾਰ ਬੰਦਾ, ਮੈਂ ਪੰਗੇ ਚੋਂ ਕੀ ਲੈਣਾ, ਉਹ ਪਹਿਲਾਂ ਮਰੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਵਰਗੇ ਸੰਘਰਸ਼ੀਲ ਬੰਦੇ ਮਰਦੇ ਨਹੀਂ ਹੁੰਦੇ।
ਨਹੀਂ, ਸਹੀ ਗੱਲ।
ਜੇ ਮਰ ਵੀ ਗਏ ਕਦੇ ਲੋਕ ਚਾਰ ਬੰਦੇ ਦਾ ਚੇਤੇ ਕਰ ਲਿਆ ਕਰਨਗੇ ਵੀ ਬੰਦੇ ਕੋਈ ਲੜਦੇ ਮਰ ਗਏ।
ਬਿਲਕੁਲ।
ਮਰ ਤੁਸੀਂ ਵੀ ਜਾਣਾ, ਮਰ ਅਸੀਂ ਵੀ ਜਾਣਾ।
ਬਿਲਕੁਲ, ਸਾਰਿਆਂ ਨੇ
ਰਹਿਣਾ ਕਿ ਇੱਥੇ। ਪਰ ਸਭ ਤੋਂ ਵੱਡੀ ਬਦਕਿਸਮਤੀ ਲੂੰਬਾ ਜੀ, ਜ਼ੁਬਾਨ ਬੰਦੀ ਆ। ਆ ਮਾਲੀ ਦਾ ਕੀ ਕਸੂਰ ਸੀ?
ਸਹੀ ਗੱਲ।
ਥ੍ਰੈਟ ਸੀ ਮਾਲੀ ਕੋਈ ਬਹੁਤ ਵੱਡਾ ਸਰਕਾਰ ਤੇ, ਚੱਕ ਕੇ ਅੰਦਰ ਦੇਤਾ ਯਾਰ। ਹੱਦ ਹੋ ਗਈ ਤੁਹਾਡੀ। ਇੱਕ ਬੰਦਾ ਲਿਖਣ ਨਾਲ ਹੀ ਐਡੀ ਵੱਡੀ ਤੁਹਾਡੇ ਲਈ ਖਤਰਾ ਖੜਾ ਹੋ ਗਿਆ। ਆ ਮਨੋਜ ਹੀਰਾ ਇੱਥੋਂ ਦਾ ਪੱਤਰਕਾਰ ਆ ਲੁਧਿਆਣੇ ਦਾ, ਉਹਦੇ ਪਰਚਾ ਕੀ ਦਿੱਤਾ ਕਿ ਦੰਗੇ ਭੜਕਾਉਣ ਦਾ।
ਦੰਗੇ ਭੜਕਾਉਣ।
ਹੱਦ ਹੋ ਗਈ। ਜਿਹੜਾ ਬੰਦਾ ਸ਼ਰੇਆਮ ਬੋਲਦਾ ਮੀਡੀਆ 'ਚ ਆ ਕੇ ਕਿ ਯੂਪੀ ਬਿਹਾਰ ਮੇਂ ਇਹ ਹਾਲ ਕਰ ਦੇਂਗੇ, ਉਹ ਹਾਲ ਕਰ ਦੇਂਗੇ, ਉਹਦੇ ਕੋਈ ਕਾਰਵਾਈ ਨਹੀਂ। ਜੇ ਬੰਦੇ ਨੇ ਇੰਨੀ ਪੋਸਟ ਪਾਤੀ ਕਿ ਜੀ ਹੁਣ ਭਈਆ ਜੀ ਸਰਪੰਚ ਬਣਨ ਲੱਗੇ ਨੇ, ਭਈਆ ਜੀ ਹੁਣ ਆਪਣੇ ਫਾਰਮ ਭਰਾਉਣ ਲੱਗੇ ਨੇ, ਇਹ ਦੰਗੇ ਭੜਕਾਉਣ ਵਾਲੀ ਗੱਲ ਹੈ? ਜੋ ਸੱਚਾਈ ਆ ਉਹਨੇ ਪੰਜਾਬ ਦੀ ਉਹ ਬਿਆਨ ਕੀਤੀ।
ਬਿਆਨ ਕੀਤੀ।
ਪੰਜਾਬੀਓ ਇਕੱਠੇ ਹੋ ਜਾਓ, ਤੁਹਾਨੂੰ ਘੇਰਾ ਪੈ ਗਿਆ, ਉਹ ਤੁਹਾਨੂੰ ਸਕੰਜਾ ਕੱਸੀ ਜਾਂਦੇ ਆ, ਉਹ ਤੁਹਾਨੂੰ ਘੇਰ ਕੇ ਐਂ ਇਕੱਠੇ ਕਰਕੇ ਮਾਰੀ ਜਾਂਦੇ ਆ। ਓਏ ਇਹ ਹਮਲੇ ਆ ਸਾਰੇ ਤੁਹਾਡੇ ਤੇ।
ਬਿਲਕੁਲ ਬਿਲਕੁਲ।
ਅੱਜ ਵਾਲੀ ਜ਼ਬਾਨਬੰਦੀ ਦੇਖ ਲੈ, ਸਾਹਮਣੇ ਦੇਖੀ, ਐਸਪੀ, ਡੀਐਸਪੀ, ਇੰਸਪੈਕਟਰ ਸੈਂਕੜੇ ਲਿਆ ਕੇ ਇੱਥੇ ਡਾਂਗਾਂ ਨਾਲ ਲਾਤੀਆਂ ਫੋਰਸਾਂ।
ਜ਼ਬਾਨਬੰਦੀ ਵੇਖੀ, ਹਾਂ ਤਾਂ ਸਾਰੇ ਅੱਖੀ ਦੇਖੀ, ਅੱਖੀ ਦੇਖੀ।
ਨਹੀਂ ਜੀ,
ਗੱਡੀ ਵੀ ਖੜਾਤੀ ਸੀ ਤੁਹਾਨੂੰ ਗ੍ਰਿਫਤਾਰ ਕਰਨ ਵਾਸਤੇ ਉੱਤੇ ਲਿਆ ਕੇ।
ਹਾਂ ਹਾਂ ਲਿਆਏ ਸੀਗੇ ਵੀ ਚੱਕ ਲਾਂਗੇ, ਹਾਂ ਚੱਕ ਲਓ, ਅਸੀਂ ਭੱਜੇ ਆ।
ਵੀ ਚੱਕਣ ਵਾਸਤੇ।
ਸਾਡੇ ਲਈ ਨਾ ਜੇਲ੍ਹਾਂ ਨਵੀਆਂ, ਨਾ ਥਾਣੇ ਨਵੇਂ ਆ, ਨਾ ਪਰਚੇ ਕੋਈ ਗੱਲ ਹੈ।
ਤੇ ਬਾਈ ਇਹ ਇਹਨਾਂ ਦੇ ਜਿਹੜੇ ਆਪਦੇ ਚੁਣੇ ਹੋਏ ਐਮਐਲਏ ਆ, ਉਹ ਤਾਂ ਉਹਨਾਂ ਦੇ ਕਾਤਲਾਂ ਦੇ ਨਾਲ ਤੁਰੇ ਫਿਰਦੇ ਆ, ਡਾਈਂਗ ਵਾਲਿਆਂ ਨੂੰ ਨਾਲ ਲੈ ਕੇ ਸਗਾਂ ਦੀ ਉਹ ਇੰਡਸਟਰੀ ਵਾਲਿਆਂ ਨੂੰ ਜਾ ਜਾ ਕੇ ਧਮਕੀਆਂ ਦੇ ਰਹੇ ਆ ਉਹ।
ਲੰਬਾ ਜੀ ਅਸਲ ਪਤਾ ਨਹੀਂ, ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਯਾਰ ਪੰਜਾਬ ਸਿਆਂ ਅਸੀਂ ਕਿਹੜੇ ਕਰਮਾਂ ਦਾ ਫਲ ਭੋਗ ਰਹੇ ਹਾਂ। ਅੱਜ ਪੰਜਾਬੀ ਸਭ ਤੋਂ ਜ਼ਿਆਦਾ ਲਾਚਾਰ, ਬਿਮਾਰ, ਖਾਤਮੇ ਵੱਲ ਵੱਧ ਰਹੇ। ਅਸੀਂ ਕੀ ਸਾਡੇ ਪੁਰਖਿਆਂ ਤੋਂ ਐਡਾ ਗੁਨਾਹ ਹੋ ਗਿਆ, ਅਸੀਂ ਕਿਹੜਾ ਪਾਪ ਕਰ ਬੈਠੇ ਕਿ ਅਸੀਂ ਕੀ ਹੋ ਗਏ ਯਾਰ ਐਡਾ, ਮਤਲਬ ਕਿ ਸਾਡੇ ਦੁਨੀਆ ਲੰਘ ਰਹੀ ਆ ਗੱਡੀਆਂ ਲੈ ਕੇ। ਲੁਧਿਆਣਾ ਸ਼ਹਿਰ ਆ ਬਾਈ, ਇਹ ਤਾਂ ਲੋਕਾਂ ਕੋਲੇ ਕਹਿੰਦੇ 50 ਲੱਖ ਦੀ ਗੱਡੀ ਤੋਂ ਸ਼ੁਰੂ ਹੁੰਦਾ ਕੰਮ, ਤਕੜੇ ਬੰਦੇ ਆ।
ਬਿਲਕੁਲ,
ਦੁਨੀਆ ਪਾਂ ਪਾਂ ਪੀ ਪੀ ਕਰਦੀ ਲੰਘੀ ਜਾਂਦੀ ਹੈ, ਇਹੀ ਛੱਡਿਆ ਟੌਰ ਨਾਲ ਵਿੱਚ ਬੈਠੇ ਆ। ਇਹਨਾਂ ਨੂੰ ਕੋਈ ਸਮਝ ਨਹੀਂ ਪੈਂਦੀ ਵੀ ਲੜਾਈ ਕੀ ਲੜੀ ਜਾ ਰਹੀ ਹੈ।
ਕੋਈ ਫਰਕ ਨਹੀਂ ਕੀ ਲੜੀ ਜਾ ਰਹੀ ਹੈ, ਸਹੀ ਗੱਲ।
ਸਭ ਤੋਂ ਵੱਧ ਪਹਿਲਾਂ ਇਹ ਮਰਨਗੇ ਆ ਜਿਹੜੇ ਵੱਡੇ ਵੱਡੇ ਰੀਸ ਜ਼ਿਆਦੇ ਆ ਤੇ ਵੱਡੇ ਅਮੀਰ ਲੋਕ ਆ। ਹਾਲੇ ਜਿਹੜਾ ਬੰਦਾ ਨਾ ਥੋੜ੍ਹਾ ਜਿਹਾ ਮਿਹਨਤੀ ਹੁੰਦਾ, ਥੱਲੇ ਉੱਠਿਆ ਹੁੰਦਾ, ਉਹਦੀ ਮਾਸ ਮਿੱਟੀ ਹਲੇ ਮਜ਼ਬੂਤ ਹੁੰਦੀ ਹੈ।
ਮਿਹਨਤੀ ਆ ਉਹਦਾ ਸਰੀਰ। ਬਿਲਕੁਲ ਬਿਲਕੁਲ ਬਿਲਕੁਲ,
ਆੜੇ ਪੋਲੇ ਜੇ ਫਿਰਦੇ ਆ ਨਾ ਇੱਥੇ, ਗੋਲ ਗੱਪੇ ਜੇ ਆ, ਲਾਲ ਲਾਲ ਟਮਾਟੇ ਜੇ, ਇਹ ਛੇਤੀ ਬੁੜਕਣਗੇ।
ਠੀਕ ਹੈ।
ਪਰ ਨਹੀਂ ਯਾਰ, ਅਸੀਂ ਤੁਹਾਡੀ ਲੜਾਈ ਲੜਦੇ ਹਾਂ। ਪਾਣੀ ਹਿੰਦੂ ਨੇ, ਸਿੱਖ ਨੇ, ਮੁਸਲਮਾਨ, ਈਸਾਈ ਨੇ, ਅਮੀਰ ਨੇ, ਗਰੀਬ ਨੇ, ਕਿਸਾਨ ਨੇ, ਮਜ਼ਦੂਰ ਨੇ, ਸਭ ਨੇ ਪਾਣੀ ਪੀਣਾ।
ਅਸੀਂ ਸਾਰਿਆਂ ਦੀ ਲੜਾਈ ਲੜਦੇ,
ਆ ਪੁਲਿਸ ਵਾਲਿਆਂ ਨੇ ਪੀਣਾ ਨਹੀਂ, ਇਹਨਾਂ ਦੇ ਜਵਾਕਾਂ ਨੇ ਨਹੀਂ ਪੀਣਾ, ਭਗਵੰਤ ਨੇ ਨਹੀਂ ਪੀਣਾ, ਇਹਨਾਂ ਦੇ ਐਮਐਲਏ ਨੇ ਨਹੀਂ ਪੀਣਾ।
ਬਿਲਕੁਲ। ਉਹਦਾ ਆਪਦਾ ਵੀ ਲੇਬਰ ਆਈ ਖਰਾਬ ਹੋਇਆ।
ਹਾਂ, ਉਹ ਰੱਬ ਦਾ ਵਾਸਤਾ ਉਹ ਲੋਕੋ, ਜਿਹੜੀ ਲੜਾਈ ਲੜਨ ਵਾਲੀ ਉਧਰ ਨੂੰ ਹੋ ਜਾਓ।
ਸਹੀ ਗੱਲ।
ਲੜਨ ਵਾਲੇ ਮੁੱਕ ਜਾਣਗੇ, ਸੰਘਰਸ਼ ਕਰਨ ਵਾਲਿਆਂ ਨੂੰ ਸਰਕਾਰਾਂ ਨੇ ਮੁਕਾ ਦੇਣਾ। ਸਾਡੇ ਮੁੰਡਿਆਂ ਨੂੰ ਚੱਕ ਕੇ ਨੂੰ NSA ਲਾਤੀ, ਡਿਬਰੂਗੜ੍ਹ ਸਿੱਟਤਾ, ਕਿਸੇ ਨੂੰ ਫੜ ਫੜ ਕੇ ਪਰਚੇ ਦੇਈ ਜਾਂਦੇ ਆ, ਕਿਸੇ ਨੂੰ ਊਂ ਮਾਰੀ ਜਾਂਦੇ ਆ, ਲੜਨ ਵਾਲਿਆਂ ਨੂੰ ਖਤਮ ਕਰੀ ਜਾਂਦੇ ਆ, ਤੁਹਾਨੂੰ ਘਰਾਂ 'ਚ ਬੈਠਿਆਂ ਨੂੰ ਮਾਰਦੇ।
ਬਾਈ ਇੱਕ ਅਖੀਰਲਾ ਸਵਾਲ ਵੀ ਹੁਣ ਦੀ 2 ਮਹੀਨੇ ਦਾ ਟਾਈਮ ਪਾਤਾ, ਇਹਨਾਂ 2 ਮਹੀਨਿਆਂ ਦੇ ਵਿੱਚ ਕੀ ਤਿਆਰੀ ਹੋਊਗੀ ਤੁਹਾਡੀ ਬੰਨ ਮਾਰਨ?
ਪੂਰੇ ਪੰਜਾਬ 'ਚ ਨਿਕਲ ਜਾਂਗੇ, ਸ਼ੁਰੂ ਕਰਾਂਗੇ ਮਾਰਚ, ਯਾਤਰਾ, ਘਰੋਂ ਘਰੀ, ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ, ਜ਼ਿਲ੍ਹਾ ਜ਼ਿਲ੍ਹਾ ਜਾਵਾਂਗੇ, ਲੋਕਾਂ ਨੂੰ ਇਕੱਠੇ ਕਰ।
ਹੂੰ ਹੂੰ
ਕਿਉਂਕਿ ਅਸੀਂ ਲੁੰਬਾ ਜੀ ਦੇਖੋ, ਜੇ ਅਸੀਂ ਕੋਈ ਹਾਈ ਵੋਲਟ ਡਰਾਮਾ ਕਰਨਾ ਹੁੰਦਾ, ਇੱਥੇ ਆਪਾਂ ਬਹਿੰਦੇ ਆ ਕਿ ਤੁਸੀਂ ਆਪਾਂ ਬਹਿੰਦੇ ਇਕੱਠੇ ਹੋ ਬਹਿ ਕੇ ਪੁਲਿਸ ਨੇ ਫੜਨਾ ਸੀ, ਫੜ ਕੇ ਲੈ ਜਾਂਦੇ ਵੀ ਇਹਨਾਂ ਨੇ ਸੜਕ ਰੋਕੀ।
ਹੂੰ ਬਿਲਕੁਲ ਬਿਲਕੁਲ। ਹੂੰ
ਆਪਾਂ ਵੀ ਕਹਿੰਦੇ ਲਓ ਜੀ ਅਸੀਂ ਤਾਂ ਬੰਨ ਮਾਰਨ ਗਏ ਸੀ, ਸਾਨੂੰ ਫੜ ਲਿਆ।
ਸਾਨੂੰ ਫੜ ਲਿਆ।
ਨਾ, ਅਸੀਂ ਇਹਦਾ ਹੱਲ ਚਾਹੁੰਦੇ ਹਾਂ, ਕਿਉਂਕਿ ਅਸੀਂ ਸਭ ਤੋਂ ਜਿਹੜੀ ਗੰਭੀਰ ਤੇ ਚਿੰਤਾ ਵਾਲੀ ਗੱਲ ਆ ਪੰਜਾਬ ਦੀ, ਪਾਣੀ ਦੇ ਵਿੱਚ ਯੂਰੇਨੀਅਮ ਆ ਗਿਆ।
ਬਿਲਕੁਲ।
ਉਹ ਯੂਰੇਨੀਅਮ ਆ ਗਿਆ ਜਿਹੜਾ ਪਾਣੀ ਦੇ ਵਿੱਚ, ਇਹ ਸਭ ਤੋਂ ਖਤਰਨਾਕ ਹੈ। 10 ਸਾਲ ਤੋਂ ਯੂਰੇਨੀਅਮ ਆ ਗਿਆ, ਰਿਪੋਰਟਾਂ ਆ ਗਈਆਂ। ਜਿਹੜੀ ਵੀ ਸਰਕਾਰ ਆਈ, ਬਾਦਲ ਆਈ, ਕਾਂਗਰਸ ਆਈ, ਵੋਕਰ ਵਾਲੇ ਆਏ, ਇਹਨਾਂ ਨੇ ਰਿਪੋਰਟਾਂ ਦੱਬ ਲਈਆਂ ਵੀ ਲੋਕ ਨਾ ਭੜਕ ਜਾਣ।
ਹੂੰ ਬਿਲਕੁਲ,
ਤੁਹਾਡਾ ਕੋਈ ਵੀ ਪਾਣੀ ਇਸ ਵੇਲੇ ਟੈਸਟ ਕਰਾ ਲਿਓ, ਨਾ ਧਰਤੀ ਹੇਠਲਾ ਤੇ ਨਾ ਦਰਿਆਵਾਂ ਦਾ, ਨਹਿਰਾਂ ਦਾ, ਇਹ ਪੀਣ ਯੋਗ ਨਹੀਂ, ਇਹ ਵਰਤਣ ਯੋਗ ਨਹੀਂ ਹੈ, ਨਾ ਪੀਣ ਲਈ, ਨਾ ਫਸਲਾਂ ਲਈ, ਨਾ ਪਸ਼ੂਆਂ ਪੰਛੀਆਂ ਲਈ।
ਨਹੀਂ ਰਿਹਾ। ਬਿਲਕੁਲ।
ਤਾਂ ਇਹ ਸਭ ਤੋਂ ਖਤਰਨਾਕ ਗੱਲ ਆ।
ਹੂੰ
ਅਸੀਂ ਚਾਹੁੰਦੇ ਇਹਦਾ ਪੱਕਾ ਹੱਲ ਵੀ ਕੱਲਾ ਸਤਲੁਜ ਨਹੀਂ, ਕੱਲਾ ਬੁੱਢਾ ਦਰਿਆ ਨਹੀਂ, ਕਾਲੀ ਬੇਈ, ਚਿੱਟੀ ਬੇਈ, ਰਾਵੀ, ਬਿਆਸ, ਧਰਤੀ ਹੇਠਾਂ ਪੈਂਦੀਆਂ ਜ਼ਹਿਰਾਂ, ਉਹ ਅਸੀਂ ਸਾਰਾ ਬੰਦ ਕਰਾਉਣਾ।
ਹਾਂ ਬਿਲਕੁਲ।
ਅਸੀਂ ਤਾਂ ਤੁਰੇ ਆ ਵੀ ਲੋਕ ਲਹਿਰ ਬਣਾ ਕੇ ਵੱਡਾ ਸੰਘਰਸ਼ ਕਰਕੇ ਲੋਕਾਂ ਨੂੰ, ਕਿਉਂਕਿ ਹੁਣ ਬਾਹਲੇ ਬੰਦਿਆਂ ਨੂੰ ਤਾਂ ਐਂ ਨਹੀਂ ਪਤਾ ਲੱਗਦਾ ਵੀ ਇਹ ਮਸਲਾ ਕੀ ਹੈ।
ਬਹੁਤਿਆਂ ਨੂੰ ਹਲੇ ਵੀ ਨਹੀਂ ਸਮਝ ਹੈਗੀ।
ਹਾਲੇ ਵੀ ਯਾਰ ਪਾਣੀ ਦਾ ਰੌਲਾ ਪਾਉਂਦੇ ਆ। ਮੈਂ ਇੱਕ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਦਾ, ਵਲੀਪੁਰ, ਵਾੜਨਹਾਰਾ, ਗੌਂਸਪੁਰਾ, ਇਹ ਸਾਰੇ ਜਮਾਲਪੁਰਾ, ਇਹਨਾਂ ਪਿੰਡਾਂ 'ਚ ਆਓ। ਜੇ ਤੁਸੀਂ ਇੱਕ ਦੇਖਣਾ ਸਭ ਤੋਂ ਵੱਡਾ ਖਤਰਨਾਕ ਕੰਮ, ਤਾਂ ਤੁਸੀਂ ਦੇਖੋ ਜੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਬਣੀ ਹੋਈ ਹੈ, ਜੇਲ੍ਹ ਦੇ ਸਾਹਮਣੇ ਘੱਟੋ ਘੱਟ 250-300 ਯੂਨਿਟ ਜਿਹੜੀ ਹੈਗੀ ਆ ਡਾਈਂਗ ਫੈਕਟਰੀ, ਉਹਦੀ ਜ਼ਹਿਰ ਪੈਂਦੀ ਹੈ, ਜਿਹਨੂੰ ਮੈਂ 9 ਕਰੋੜ ਲੀਟਰ ਕਿਹਾ ਉਹ ਜ਼ਹਿਰ ਨੂੰ।
ਹਾਂਜੀ, ਬਿਲਕੁਲ ਬਿਲਕੁਲ।
ਉੱਥੇ ਆ ਕੇ ਇੱਕ ਵਾਰੀ ਖੜ੍ਹੇ, ਐਂ ਖੜੇ ਤੋਂ ਨਾ ਐ ਐਡੀ ਦੂਰੋਂ 15 ਫੁੱਟ ਤੋਂ ਐ ਸਾਰੀ ਨੱਕ ਨੂੰ ਗੈਸ ਚੜ੍ਹਦੇ ਜਿਵੇਂ ਸਾਹ ਬੰਦ ਹੋ ਗਿਆ।
ਹਾਂ ਬਿਲਕੁਲ ਬਿਲਕੁਲ।
ਉਹ ਪਾਣੀ ਆਪਾਂ ਪੀ ਰਹੇ ਹਾਂ।
ਪੀ ਰਹੇ ਹਾਂ, ਬਿਲਕੁਲ।
ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਰਾਜਸਥਾਨ ਦੇ ਲੋਕ ਪਾਣੀ ਪੀ ਰਹੇ ਆ। ਜਿਹੜੇ ਬਾਕੀ ਕਹਿੰਦੇ ਆ ਵੀ ਅਸੀਂ ਪਟਿਆਲਾ, ਸੰਗਰੂਰ, ਜਲੰਧਰ ਅਸੀਂ ਤਾਂ ਪੀਂਦੇ ਨਹੀਂ, ਥੋੜੀ ਧਰਤੀ ਹੇਠਾਂ ਯੂਰੇਨੀਅਮ ਆ ਗਿਆ। ਆ ਦੁਆਬੇ ਦੀਆਂ, ਮਾਝੇ ਦੀਆਂ ਰਿਪੋਰਟਾਂ ਆ ਗਈਆਂ, ਯੂਰੇਨੀਅਮ ਆ ਗਿਆ ਪਾਣੀ 'ਚ।
ਬਿਲਕੁਲ ਸਾਰੇ। ਹੂੰ।
ਅਮੀਰਾ ਪਿੰਡ ਦੇ ਬੰਦੇ ਉਹ ਬੋਤਲ ਲਈ ਫਿਰਦੇ ਸੀ ਪਾਣੀ ਦੀ।
ਬਿਲਕੁਲ ਬਿਲਕੁਲ।
ਉਹ ਕਹਿੰਦੇ ਸਾਡੇ 540 ਫੁੱਟ ਤੱਕ ਅਸੀਂ ਪੱਤਨਾਂ 'ਚ ਥੱਲੇ ਬੋਰ ਕਰਕੇ ਦੇਖ ਲਿਆ, ਥੱਲੇ ਸਾਰਾ ਪਾਣੀ ਮਾੜਾ ਜ਼ਹਿਰ ਵਾਲਾ।
ਮਾੜਾ।
ਬਚਾਂ ਕਿਵੇਂ ਯਾਰ? ਰੱਬ ਦਾ ਵਾਸਤਾ ਤੁਹਾਡੇ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ, ਆਓ ਯਾਰ
ਕੀ ਕੀ ਕਰੋਗੇ ਹੁਣ ਫਿਰ? ਪਿੰਡ ਪਿੰਡ ਜਾਓਗੇ ਲੋਕਾਂ ਨੂੰ ਲਾਵਾਂ?
ਪਿੰਡ ਪਿੰਡ ਜਾ ਕੇ ਚਿੱਟੇ ਦਿਨ 3 ਦਸੰਬਰ ਨੂੰ ਇਹਨੂੰ ਬੰਦ ਕਰਾਂਗੇ। ਇਹ ਪਰਚਾ ਪਾ ਲਾ ਭੰਸਿਆਂ, ਡਾਂਗਾ ਮਰਵਾ ਲਾ, ਅੰਦਰ ਚਕਾ ਲਾ, ਜੋ ਤੇਰਾ ਦਿਲ ਆਉਂਦਾ ਉਹ ਕਰ ਲਾ, ਜੋ ਤੁਹਾਡੇ ਮਨ ਚ ਆਉਂਦਾ ਉਹ ਕਰ ਲਓ। ਪਰ ਅਸੀਂ ਹੁਣ ਜ਼ਹਿਰ, ਅਸੀਂ ਇਹਨੂੰ ਲੰਮਾ ਤਾਂ ਲਿਜਾ ਰਹੇ ਹਾਂ ਵੀ ਇਹ ਲਹਿਰ ਬਣ ਜੇ,
ਬਿਲਕੁਲ
ਲੋਕ ਸਮਝ ਜਾਣ। ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਲਹਿਰਾਂ ਉੱਠਦੀਆਂ ਨੇ, ਬੰਦੇ ਉੱਠਦੇ ਨੇ, ਚੰਦ ਦਿਨ ਰੌਲਾ ਪਾਉਂਦੇ ਨੇ, ਲਾਲਾ ਲਾਲਾ ਕਰਾ ਕੇ ਬੰਦ ਹੋ ਜਾਂਦੇ ਆ, ਚੁੱਪ ਹੋ ਜਾਂਦੇ ਆ। ਆਪਾਂ 18 ਜੂਨ ਦੇ ਤੁਰੇ ਆ, ਤੁਸੀਂ ਸਾਡੇ ਨਾਲ ਹੋ, ਆਪਾਂ ਇੱਕ ਟੀਮ ਦਾ ਹਿੱਸਾ।
ਬਿਲਕੁਲ। ਹੂੰ।
ਆਪਾਂ 18 ਜੂਨ ਤੋਂ ਲੈ ਕੇ ਅੱਜ ਤੱਕ ਆਪਾਂ ਨੂੰ ਅੱਜ 1 ਤਰੀਕ ਹੋ ਗਈ, ਆਪਾਂ ਹੁਣ ਤੱਕ ਤੁਰੇ ਹੋਏ ਆ।
ਅੱਜ ਇੱਕ।
ਤੇ ਆਪਾਂ ਇਸ ਲਈ ਤੁਰੇ ਹੋਏ ਆ ਵੀ ਨਹੀਂ ਯਾਰ, ਇਹਨੂੰ ਇੰਨੀ ਲੋਕਾਂ 'ਚ ਲੈ ਜਾਓ, ਇੰਨੀ ਲਹਿਰ ਭਖਾ ਦਿਓ ਕਿ ਇਹੋ ਜਿਹਾ ਮਾਹੌਲ ਬਣ ਜੇ ਕਿ ਲੋਕ ਆਪ ਉੱਠ ਕੇ ਇਹਨੂੰ ਬੰਨ ਮਾਰਨ।
ਹੂੰ। ਬਿਲਕੁਲ।
ਹੁਣ ਇਹ ਲੋਕਾਂ ਰਾਹੀਂ ਬੰਨ ਮਾਰਨਾ, ਆਪਾਂ ਤਾਂ ਜਦੋਂ ਮਰਜ਼ੀ ਕਰ ਦਈਏ, ਆਪਾਂ ਤਾਂ ਕਰਕੇ ਕੋਈ ਗੱਲ ਨਹੀਂ, ਆਪਾਂ ਨੂੰ ਪਰਵਾਹ ਨਹੀਂ।
ਹਾਂ, ਆਪਾਂ ਤਾਂ ਕਰ ਵੀ ਰਿਹਰਸਲ ਵੀ ਕਰ ਚੁੱਕੇ ਆ।
ਨਾਲੇ ਪਤਾ ਕੀ ਹੈ, ਬਾਹਲੇ ਬੰਦੇ ਮੇਰੇ ਦਾ ਇਲਜ਼ਾਮ ਵੀ ਇਹ ਲਾਉਂਦੇ ਆ ਵੀ ਇਕੱਲਾ ਬੰਦਾ ਜਾ ਕੇ ਐਕਸ਼ਨ ਕਰਦਾ ਜੀ, ਰੌਲਾ ਪਵਾ ਕੇ ਲਾਲਾ ਲਾਲਾ ਕਰਾ ਦਿੰਦਾ। ਤਾਂ ਮੈਂ ਕਰਨਾ ਹੁੰਦਾ ਅੱਜ ਕਰ ਦਿੰਦਾ, ਮੈਂ ਸੜਕ ਦੇ ਵਿਚਾਲੇ ਪੈ ਜਾਂਦਾ, ਫੜ ਕੇ ਮੈਨੂੰ ਪਰਚਾ ਦੇ ਦਿੰਦੇ।
ਕਰ ਦੇਣ, ਸਹੀ ਗੱਲ ਆ।
ਐ ਨਹੀਂ
ਬਿਲਕੁਲ, ਨਾਲੇ ਰਿਹਰਸਲ ਵੀ ਕਰ ਚੁੱਕੇ ਆ ਪਹਿਲਾਂ ਜਾ ਕੇ।
ਪੱਕੇ ਤੌਰ ਤੇ ਕੋਕੇ ਜਾਣਾ।
ਠੀਕ ਹੈ ਬਾਈ, ਠੀਕ ਹੈ। ਆ ਦੇ।